ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਇੱਕ ਛੋਟੀ ਜਿਹੀ ਕਹਾਣੀ। ਮੰਮੀ ਬਿਮਾਰ ਨੇ, ਹਸਪਤਾਲ ਵਿੱਚ ਦਾਖਲ ਨੇ। ਛੋਟੇ ਭਰਾ ਨੇ ਫੋਨ ਕਰਕੇ ਦੱਸਿਆ ਤਾਂ ਜਾਨ ਹੀ ਨਿਕਲ ਗਈ। ਕੀ ਹੋਇਆ, ਇੰਨਾ ਹੀ ਪੁੱਛ ਸਕੇ ਤਾਂ ਉਸਨੇ ਦੱਸਿਆ ਕਿ ਇੱਕ ਦੋ ਦਿਨਾਂ ਤੋਂ ਉਹਨਾਂ ਨੂੰ ਭੁੱਲਣਾ ਸ਼ੁਰੂ ਹੋ ਗਿਆ, ਪਹਿਚਾਣਦੇ ਨਹੀਂ, ਕੁਝ ਖਾਂਦੇ ਪੀਂਦੇ ਵੀ ਨਹੀਂ, ਮੈਨੂੰ ਭੁੱਖ ਨਹੀਂ, ਜ਼ਬਰਦਸਤੀ ਦਲੀਆ ਖਿਚੜੀ ਖਵਾਉਂਦੇ ਹਾਂ। ਤਾਂ ਸੁਣ ਕੇ ਮੇਰਾ ਰੋਣ ਹੀ ਨਿਕਲ ਗਿਆ ਤੇ ਨਾਲ ਹੀ ਪੁੱਛਿਆ ਕਿ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਤਾਂ ਭਰਾ ਕਹਿੰਦਾ ਕਿ ਮੈਂ ਸੋਚਿਆ ਤੁਸੀਂ ਟੈਨਸ਼ਨ ਲਵੋਗੇ ਤਾਂ ਹੀ। ਨਾਲ ਹੀ ਉਸਨੇ ਦੱਸਿਆ ਕਿ ਡਾਕਟਰ ਕਹਿ ਰਹੇ ਕਿ ਸੋਡੀਅਮ ਘਟਣ ਨਾਲ ਦਿਮਾਗ 'ਤੇ ਅਸਰ ਹੋਇਆ ਸੀ, ਪਰ ਹੁਣ ਇਲਾਜ ਸ਼ੁਰੂ ਹੋਇਆ ਏ ਤੇ ਪਹਿਲਾਂ ਨਾਲੋਂ ਕੁਝ ਠੀਕ ਨੇ। ਅਗਲੇ ਹੀ ਦਿਨ ਹਸਪਤਾਲ ਪਹੁੰਚ ਗਈ ਤੇ ਮੰਮੀ ਨੂੰ ਘੁੱਟ ਕੇ ਜੱਫੀ ਪਾ ਕੇ ਉਹਨਾਂ ਦਾ ਮੱਥਾ ਚੁੰਮ ਲਿਆ। ਪਹਿਲਾਂ ਤਾਂ ਮੈਨੂੰ ਇੰਝ ਲੱਗਾ ਕਿ ਉਹਨਾਂ ਮੈਨੂੰ ਪਹਿਚਾਣਿਆ ਨਹੀਂ, ਕਿਉਂਕਿ ਉਹ ਬੜੇ ਨੀਰਜ ਲਾ ਕੇ ਮੇਰੇ ਵੱਲ ਦੇਖ ਰਹੇ ਸਨ। ਪਰ ਜਦੋਂ ਮੈਂ ਪੁੱਛਿਆ ਤਾਂ ਕਹਿੰਦੇ, ਧੀਏ, ਧੀਆਂ ਨੂੰ ਵੇਖ ਕੇ ਤਾਂ ਮਾਵਾਂ ਵਿੱਚ ਜਾਨ ਆ ਜਾਂਦੀ ਏ। ਤਾਂ ਮੈਂ ਫਿਰ ਮੰਮੀ ਨੂੰ ਜੱਫੀ ਪਾ ਲਈ ਤੇ ਮੇਰੀਆਂ ਅੱਖਾਂ ਵਿੱਚੋਂ ਆਪ ਆਪ ਮੁਹਾਰੇ ਅੱਥਰੂ ਨਿਕਲ ਗਏ। ਮੰਮੀ ਨੇ ਕਿਹਾ ਕਿ ਮੈਂ ਠੀਕ ਹਾਂ। ਇੰਨੇ ਨੂੰ ਨਰਸ ਗਲੂਕੋਜ਼ ਲਗਾਉਣ ਆ ਗਈ। ਮੰਮੀ ਦੇ ਹੱਥ ਦੇ ਅੰਗੂਠੇ ਦੀ ਨਾੜ ਵਿੱਚ ਗਲੂਕੋਜ਼ ਲਗਾਉਣ ਕਾਰਨ ਹੱਥ ਸੁੱਜ ਗਿਆ ਸੀ, ਤਾਂ ਨਰਸ ਨੇ ਕਿਹਾ ਕਿ ਹੁਣ ਹੋਰ ਕਿਤੇ ਗਲੂਕੋਜ਼ ਲਗਾਉਣਾ ਪਵੇਗਾ। ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਉਸ ਨੂੰ ਨਾੜ ਨਾ ਲੱਭ ਰਹੀ ਸੀ। ਉਹ ਕਦੀ ਬਾਂਹ ਵਿਚਲੀ ਨਾੜ 'ਤੇ ਸੂਈ ਲਗਾਉਂਦੀ, ਕਦੇ ਹੱਥ ਵਿੱਚ। ਮੰਮੀ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਤੇ ਬਿਮਾਰੀ ਨਾਲ ਨਾੜਾਂ ਕਮਜ਼ੋਰ ਹੋ ਗਈਆਂ ਨੇ। ਅਖੀਰ ਉਸ ਨੇ ਮੰਮੀ ਦੇ ਪੈਰ ਵਿੱਚ ਗਲੂਕੋਜ਼ ਲਗਾਉਣ ਲਈ ਨਾੜ ਲੱਭਣੀ ਸ਼ੁਰੂ ਕੀਤੀ ਤਾਂ ਮੈਨੂੰ ਕਹਿੰਦੀ ਕਿ ਤੁਸੀਂ ਪੈਰ ਘੁੱਟ ਕੇ ਰੱਖੋ। ਮੈਂ ਪੈਰ ਨੂੰ ਘੁੱਟ ਕੇ ਫੜ ਲਿਆ ਅਤੇ ਮੂੰਹ ਦੂਜੇ ਪਾਸੇ ਕਰ ਲਿਆ, ਕਿਉਂਕਿ ਮੈਂ ਮੰਮੀ ਦੀ ਸੂਈ ਲੱਗਦੀ ਨਹੀਂ ਦੇਖ ਸਕਦੀ ਸੀ, ਤੇ ਨਾਲ ਹੀ ਨਰਸ ਨੂੰ ਕਿਹਾ ਕਿ ਪਲੀਜ਼ ਹੌਲੀ ਜਿਹੀ ਸੂਈ ਲਗਾਇਓ, ਦਰਦ ਨਾ ਕਰਿਓ। ਤਾਂ ਨਰਸ ਸੁਣ ਕੇ ਹਲਕਾ ਜਿਹਾ ਹੱਸ ਪਈ। ਨਰਸ ਜਦੋਂ ਗਲੂਕੋਜ਼ ਲਗਾ ਕੇ ਚਲੀ ਗਈ ਤਾਂ ਮੰਮੀ ਮੇਰੇ ਵੱਲ ਵੇਖ ਕੇ ਹਲਕਾ ਜਿਹਾ ਮੁਸਕਰਾ ਪਏ। ਉਹਨਾਂ ਦੀ ਮੁਸਕਰਾਹਟ ਵੇਖ ਕੇ ਇੰਝ ਲੱਗਾ ਜਿਵੇਂ ਕਹਿ ਰਹੇ ਹੋਣ, ਮੇਰੀ ਧੀ ਬਿਲਕੁਲ ਮੇਰੇ ਵਰਗੀ ਏ। ਮੈਨੂੰ ਯਾਦ ਏ ਕਿ ਜਦੋਂ ਮੈਂ ਜਦੋਂ ਵੀ ਬਿਮਾਰ ਹੁੰਦੀ ਸੀ ਤੇ ਜਦੋਂ ਮੈਨੂੰ ਟੀਕਾ ਲਗਾਉਣਾ ਤਾਂ ਮੰਮੀ ਨੇ ਮੂੰਹ ਦੂਜੇ ਪਾਸੇ ਕਰ ਲੈਣਾ ਤੇ ਨਾਲ ਹੀ ਡਾਕਟਰ ਨੂੰ ਕਹਿ ਦੇਣਾ ਕਿ ਮੇਰੀ ਧੀ ਨੂੰ ਪੀੜ ਨਾ ਕਰਿਓ। ਇੱਕ ਵਾਰ ਮੈਨੂੰ ਟਾਈਫਾਇਡ ਬੁਖਾਰ ਹੋ ਗਿਆ। ਬਹੁਤ ਇਲਾਜ ਕਰਵਾਉਣ ਦੇ ਬਾਵਜੂਦ ਮੇਰਾ ਬੁਖਾਰ ਵਿਗੜ ਗਿਆ, ਮੈਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਉੱਧਰੋਂ ਮੇਰੀ ਬਾਰ੍ਹਵੀਂ ਦੇ ਪੇਪਰ ਸਨ। ਪੇਪਰ ਸ਼ਾਮ ਨੂੰ ਹੁੰਦਾ ਸੀ।
ਪਹਿਲਾਂ ਸਵੇਰ ਤੋਂ ਮੈਨੂੰ ਗਲੂਕੋਜ਼ ਲੱਗਣਾ, ਸ਼ਾਮ ਨੂੰ ਮੈਨੂੰ ਪੇਪਰ ਦਿਵਾਉਣ ਜਾਣਾ ਤੇ ਫਿਰ ਪੇਪਰ ਤੋਂ ਬਾਅਦ ਹਸਪਤਾਲ ਲੈ ਕੇ ਜਾਣਾ। ਘਰਦਿਆਂ ਨੂੰ ਇਹ ਸੀ ਕਿ ਮੇਰਾ ਮੇਰੀ ਪੜ੍ਹਾਈ ਦਾ ਸਾਲ ਵੀ ਖਰਾਬ ਨਾ ਹੋਵੇ। ਇੱਕ ਦਿਨ ਡਾਕਟਰ ਨੇ ਮੰਮੀ ਤੇ ਡੈਡੀ ਨੂੰ ਬੁਲਾ ਕੇ ਝਿੜਕਾਂ ਵੀ ਦੇ ਦਿੱਤੀਆਂ ਕਿ ਤੁਹਾਡੀ ਕੁੜੀ ਦੀ ਹਾਲਤ ਖਰਾਬ ਹੈ, ਉਹ ਮਰ ਭਾਵੇਂ ਜਾਵੇ ਪਰ ਤੁਹਾਨੂੰ ਇਸ ਦੀ ਪੜ੍ਹਾਈ ਦੀ ਪਈ ਏ। ਤਾਂ ਮੰਮੀ ਸੁਣ ਕੇ ਰੋਣ ਲੱਗ ਪਏ ਤੇ ਡੈ ਡੈਡੀ ਨੂੰ ਕਹਿਣ ਲੱਗੇ, ਮੈਂ ਇਸ ਨੂੰ ਗਲੂਕੋ ਇਸ ਕਲੈਣੇ ਡਾਕਟਰ ਕੋਲੋਂ ਆਪਣੀ ਧੀ ਦਾ ਇਲਾਜ ਨਹੀਂ ਕਰਵਾਉਣਾ। ਪਰ ਡੈਡੀ ਨੇ ਸਮਝਾਇਆ ਕਿ ਵਿਚਾਲੇ ਇਲਾਜ ਛੱਡ ਕੇ ਹੋਰ ਕਿਸੇ ਡਾਕਟਰ ਕੋਲ ਨਹੀਂ ਜਾ ਸਕਦੇ। ਪਰ ਮੰਮੀ ਦੇ ਮਨ ਵਿੱਚ ਡਰ ਬੈਠ ਗਿਆ। ਉਹ ਮੇਰੇ ਕੋਲ ਬੈਠ ਕੇ ਪਾਠ ਕਰਦੇ ਰਹਿੰਦੇ ਤੇ ਪਤਾ ਨਹੀਂ ਕਿੱਥੇ ਕਿੱਥੇ ਮੇਰੇ ਸਿਹਤਬਾਜ਼ੀ ਲਈ ਸੁੱਖਣਾ ਸੁੱਖ ਛੱਡੀਆਂ। ਜਦੋਂ ਮੈਂ ਠੀਕ ਹੋਈ ਤਾਂ ਉਹਨਾਂ ਸੁੱਖਾਂ ਦਾ ਸਾਹ ਲਿਆ। ਜਦੋਂ ਮੇਰਾ ਬੇਟਾ ਹੋਇਆ ਤਾਂ ਮੰਮੀ ਮੇਰੇ ਕੋਲ ਸਨ। ਜਦੋਂ ਨਰਸ ਨੇ ਮੈਨੂੰ ਇੰਜੈਕਸ਼ਨ ਲਗਾਉਣ ਆਉਣਾ, ਮੰਮੀ ਨੇ ਰੋਜ਼ ਨਰਸ ਨੂੰ ਇਹੀ ਕਹਿਣਾ ਕਿ ਮੇਰੀ ਨਿਆਣੀ ਜਿਹੀ ਧੀ ਨੂੰ ਦਰਦ ਨਾ ਕਰਿਓ। ਇੱਕ ਦਿਨ ਨਰਸ ਮੰਮੀ ਦੀ ਗੱਲ ਸੁਣ ਕੇ ਖਿਝ ਗਈ ਤੇ ਮੰਮੀ ਨੂੰ ਬੋਲੀ ਕਿ ਆਂਟੀ, ਤੁਸੀਂ ਰੋਜ਼ ਇੱਕੋ ਗੱਲ ਕਰ ਕਹਿੰਦੇ ਹੋ, ਹੁਣ ਤੁਹਾਡੀ ਧੀ ਨਿਆਣੀ ਨਹੀਂ, ਇਹ ਤਾਂ ਹੁਣ ਆਪ ਮਾਂ ਬਣ ਗਈ ਏ। ਤਾਂ ਮੰਮੀ ਕਹਿੰਦੇ, ਕਮਲੀਏ ਧੀਏ, ਜਿੰਨੀਆਂ ਮਰਜ਼ੀ ਵੱਡੀਆਂ ਹੋ ਜਾਣ, ਮਾਵਾਂ ਲਈ ਉਹ ਨਿਆਣੀਆਂ ਹੀ ਰਹਿੰਦੀਆਂ ਨੇ। ਜਦੋਂ ਮੈਂ ਗੱਲਾਂ ਸੋਚ ਰਹੀ ਸੀ ਤਾਂ ਮੈਂ ਹੈਰਾਨ ਵੀ ਸੀ ਕਿ ਮੰਮੀ ਵਾਲੇ ਗੁਣ ਮੇਰੇ ਵਿੱਚ ਆ ਗਏ। ਇੱਕ ਦੋਸਤ ਨੇ ਕਿਹਾ ਕਿ ਮਾਂ ਹੁਣ ਬਜ਼ੁਰਗ ਹੋ ਗਈ ਏ ਤੇ ਇਹ ਮੈਨੂੰ ਸੁਣ ਕੇ ਚੰਗਾ ਨਾ ਲੱਗਣਾ। ਮੈਂ ਉਸ ਨੂੰ ਟੋਕ ਕੇ ਕਿਹਾ ਕਿ ਨਹੀਂ, ਉਹ ਬਜ਼ੁਰਗ ਨਹੀਂ ਹੋਏ, ਮੈਨੂੰ ਇੰਝ ਲੱਗਦਾ ਉਹਨਾਂ ਹੁਣ ਮੇਰੀ ਥਾਂ ਲੈ ਲਈ ਏ। ਮੇਰੀ ਮਾਂ ਹੁਣ ਮੈਨੂੰ ਬੱਚਿਆਂ ਵਾਰੀ ਵਾਂਗ ਲੱਗਣ ਲੱਗੀ ਗਈ ਤੇ ਮੈਂ ਮਾਂ ਵਾਂਗ ਉਸਦੀ ਚਿੰਤਾ ਕਰਦੀ ਹਾਂ। ਰੱਬ ਕਰੇ ਉਹ ਸਲਾਮਤ ਰਹੇ ਹਮੇਸ਼ਾ ਸਾਡੇ ਨਾਲ ਤੇ ਮੈਂ ਉਸ ਦੀ ਨਿੱਘੀ ਗੋਦ ਦਾ ਨਿੱਘ ਮਾਣਦੀ ਰਹਾਂ। ਮੰਮੀ ਦਾ ਹੱਥ ਫੜ ਇਹ ਸਤਰਾਂ ਗੁਣ ਗਣਾਉਂਦੀ ਗੁਣਗੁਣਾਉਣ ਲੱਗਦੀ ਲੱਗੀ, ਦੇ ਦੇ ਮਾਏ ਇੱਕ ਲੋਰੀ ਨੀ, ਇਸ ਜੱਗ ਚੰਦਰੇ ਤੋਂ ਚੋਰੀ ਨੀ, ਤੇਰੀ ਸਭ ਤੋਂ ਨਿੱਘੀ ਗੋਦ ਏ, ਤੇਰੇ ਕਰਕੇ ਹੀ ਮੇਰੇ ਹੁੰਦੇ। ਦੋਸਤੋ, ਮਾਂ ਵਰਗਾ ਦੁਨੀਆ 'ਤੇ ਕੋਈ ਰਿਸ਼ਤਾ ਨਹੀਂ ਤੇ ਮਾਂ ਦਾ ਦੂਜਾ ਨਾਮ ਹੈ। ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਇੱਜ਼ਤ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਿਆ ਕਰੋ। ਦੋਸਤੋ, ਕਿਵੇਂ ਦੀ ਲੱਗੀ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਹੋਰ ਨਵੀਆਂ ਕਹਾਣੀਆਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।